ਉਹ ਜੀ ਕੋਈ ਸਕੂਟਰ ਲੈ ਕੇ ਆਇਆ ਐਕਟਿਵਾ ਦੇ ਉੱਤੇ ਤੇ ਇੱਥੋਂ ਆ ਜਿਹੜੀ ਆ ਰਜਾਈਆਂ ਪਈਆਂ ਨੇ, ਇੱਕ ਇੱਕ ਰਜਾਈ ਆਰਾਮ ਨਾਲ, ਬੜੇ ਆਰਾਮ ਨਾਲ ਚੱਕਦਾ ਰਿਹਾ। ਤਿੰਨ ਚਾਰ ਜਦੋਂ ਉਹਨੇ ਚੱਕ ਲਈਆਂ ਤੇ ਸਕੂਟਰ ਸਟਾਰਟ ਕੀਤਾ, ਚਲਾ ਗਿਆ। ਜਦੋਂ ਪਤਾ ਲੱਗਿਆ ਅਸੀਂ ਬਾਹਰ ਆਏ ਤੇ ਜਦੋਂ ਨੂੰ ਸ਼ੁਰ ਹੋ ਗਿਆ, ਸਕੂਟਰ ਦਾ ਪਿੱਛਾ ਵੀ ਕੀਤਾ, ਪਰ ਕਿਹੜੀ ਗਲੀ 'ਚ ਚਲਾ ਗਿਆ ਕੀ ਪਤਾ ਜੀ ਲੱਗਦਾ।
ਨੈਕਸਟ ਡੇ ਅਗਲੀ ਦੁਕਾਨ ਤੇ ਘੁਮਾਰ ਮੰਡੀ ਓਸਵਾਲ ਵਾਲਿਆਂ ਦੇ।
ਕਿੰਨੀ ਕਿੰਨੀ ਕੀ ਜਗ੍ਹਾ ਤੇ ਚੋਰੀ ਕਰ ਚੁੱਕਾ ਹੈ ਚੋਰ ਬਦਮਾਸ਼?
ਸੋਮਵਾਰ, ਮੰਗਲਵਾਰ, ਬੁੱਧਵਾਰ, ਅੱਜ ਵੀਰਵਾਰ, ਚੌਥੇ ਦਿਨ ਯਾਨੀ ਲਗਾਤਾਰ ਹੀ ਉਹਨੇ ਅਲੱਗ-ਅਲੱਗ ਦੁਕਾਨਾਂ ਨੂੰ ਟਾਰਗੇਟ ਬਣਾ ਲਿਆ।
ਮਤਲਬ ਕਿ ਤੁਹਾਡਾ ਕਹਿਣਾ ਕਿ ਦਿਨ ਦਿਹਾੜੇ ਇੱਕ ਚੋਰ ਬਦਮਾਸ਼ ਜਿਹੜਾ ਕੀ ਹੈ ਬਾਤ।
ਪਹਿਲਾਂ ਐਕਟਿਵਾ ਚੱਕੀ ਗਈ ਸਾਡੀ ਉਰੋਂ।
ਅੱਛਾ।
ਐਕਟਿਵਾ ਚੱਕੀ ਗਈ ਇਦਾਂ ਹੀ, ਐਕਟਿਵਾ ਕੋਲੋਂ ਚੱਕ ਕੇ ਲੈ ਗਿਆ।
ਸਾਡੇ ਖੁਦ ਕੈਮਰੇ ਲੱਗੇ ਹੋਏ ਆ, ਅਸੀਂ ਉਸ ਕੈਮਰੇ ਨਾਲ ਉਹਦਾ ਨੰਬਰ ਟਰੇਸ ਕੀਤਾ, ਪਤਾ ਕਰਾਇਆ ਕਿ ਉਹ ਐਡਰੈਸ ਮਾਡਲ ਟਾਊਨ ਏਰੀਆ ਦਾ ਨਿਕਲਿਆ। ਜਿਸ ਟਾਈਮ ਅਸੀਂ ਮਾਡਲ ਟਾਊਨ ਏਰੀਆ ਵਿੱਚ ਜਾ ਕੇ ਉਸ ਐਡਰੈਸ ਤੇ ਵੈਰੀਫਿਕੇਸ਼ਨ ਕੀਤੀ ਤਾਂ ਉਸ ਬੰਦੇ ਦੀ ਵੀ ਐਕਟਿਵਾ ਇਹ ਚੋਰੀ ਹੋਈ ਹੋਈ ਸੀ। ਸੇਮ ਉਹੀ ਬੰਦਾ ਸੇਮ ਐਕਟਿਵਾ ਤੇ ਆਰਤੀ ਚੌਂਕ 'ਚ ਕਾਰਵਾਈ ਵਾਰਦਾਤ ਕਰ ਰਿਹਾ।
ਦਿਨ ਦਿਹਾੜੇ ਕੰਮ ਹੋਇਆ ਜੀ, 2:32 ਮਿੰਟ ਤੇ ਚੋਰੀ ਹੋਈ ਹੈ। ਹੁਣ ਅਸੀਂ ਅੰਦਰ ਦੁਕਾਨ ਦੇ ਅੰਦਰ ਬਿਜੀ ਹਾਂ, ਸਾਡੇ ਕੋਲ ਕਸਟਮਰ ਹੈ, ਬੰਦਾ ਬਾਹਰ ਤੇ ਨਿਗਾਹ ਰੱਖੂਗਾ ਨਹੀਂ ਬਾਰ-ਬਾਰ। ਉਧਰੋਂ ਲੰਚ ਟਾਈਮ ਸੀਗਾ, ਮੁੰਡੇ ਸਾਰੇ ਰੋਟੀ ਖਾਣ ਗਏ ਹੋਏ ਸੀਗੇ। ਹੁਣ ਅੰਦਰ ਦੋ ਤਿੰਨ ਗਾਹਕ ਸਾਡੇ ਕੋਲ, ਅਸੀਂ ਅਟੈਂਡ ਕਰਦੇ ਪਏ ਹਾਂ ਤੇ ਹਨੇਰਗਰਦੀ ਛਾਈ ਪਈ ਹੈ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। ਪੰਜਾਬ ਦੇ Ludhiana ਦੇ ਵਿੱਚ ਲਗਾਤਾਰ ਚੋਰਾਂ ਦਾ ਆਤੰਕ ਜਿਹੜਾ ਕੀ ਹੈ ਜਾਰੀ ਹੈ। ਹਾਲਾਂਕਿ ਚੋਰੀ ਦੀਆਂ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆਏ ਬਦਮਾਸ਼ ਜਿਹੜਾ ਕਿ ਇਸ ਦਾ ਗ੍ਰਾਫ ਲਗਾਤਾਰ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਤਾਜ਼ਾ ਮਾਮਲਾ ਜਿਹੜਾ ਕੀ ਹੈ ਘੁਮਾਰ ਮੰਡੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਹੀ ਚੋਰ ਨੇ ਤਿੰਨ ਚਾਰ ਜਗ੍ਹਾ ਤੇ ਇਸ ਚੋਰੀ ਨੂੰ ਜਿਹੜਾ ਕੀ ਹੈ ਵਾਰਦਾਤ ਨੂੰ ਅੰਜਾਮ ਦਿੱਤਾ ਹੋਇਆ। ਮੇਰੇ ਨਾਲ ਉਹ ਵਿਅਕਤੀ ਜੁੜ ਚੁੱਕੇ ਨੇ ਜਿਨ੍ਹਾਂ ਦੇ ਚੋਰੀ ਹੋਈ ਹੈ। ਕੀ ਨਾਮ ਅੰਕਲ ਤੁਹਾਡਾ?
ਮੇਰਾ ਨਾਂ ਜੀ ਬਲਦੇਵ ਸਿੰਘ।
ਬਲਦੇਵ ਜੀ, ਕੀ ਹੋਇਆ ਸੀਗਾ? ਕੌਣ ਬਦਮਾਸ਼ ਸੀਗਾ ਉਹ?
ਉਹ ਜੀ ਕੋਈ ਸਕੂਟਰ ਲੈ ਕੇ ਆਇਆ ਐਕਟਿਵਾ ਦੇ ਉੱਤੇ ਤੇ ਇੱਥੋਂ ਆ ਜਿਹੜੀ ਆ ਰਜਾਈਆਂ ਪਈਆਂ ਨੇ, ਇੱਕ ਇੱਕ ਰਜਾਈ ਆਰਾਮ ਨਾਲ, ਬੜੇ ਆਰਾਮ ਨਾਲ ਚੱਕਦਾ ਰਿਹਾ। ਤਿੰਨ ਚਾਰ ਜਦੋਂ ਉਹਨੇ ਚੱਕ ਲਈਆਂ ਤੇ ਸਕੂਟਰ ਸਟਾਰਟ ਕੀਤਾ, ਚਲਾ ਗਿਆ। ਜਦੋਂ ਪਤਾ ਲੱਗਿਆ ਅਸੀਂ ਬਾਹਰ ਆਏ ਤੇ ਜਦੋਂ ਨੂੰ ਸ਼ੁਰ ਹੋ ਗਿਆ, ਸਕੂਟਰ ਦਾ ਪਿੱਛਾ ਵੀ ਕੀਤਾ, ਪਰ ਕਿਹੜੀ ਗਲੀ 'ਚ ਚਲਾ ਗਿਆ ਕੀ ਪਤਾ ਜੀ ਲੱਗਦਾ। ਪਿੱਛਾ ਕੀਤਾ ਉਹਦਾ ਪਰ ਨਹੀਂ ਫੜਿਆ ਗਿਆ। ਇਹ ਤਾਂ ਹੁਣ ਪੁਲਿਸ ਹੀ ਜਾਣੇ ਜਾਂ ਕਿਹੜਾ ਸਕੂਟਰ ਆ। ਜਦੋਂ ਪਤਾ ਕੀਤਾ ਤੇ ਕਹਿੰਦੇ ਜੀ ਸਕੂਟਰ ਵੀ ਉਹਨਾਂ ਨੇ ਚੋਰੀ ਦਾ ਕੀਤਾ ਹੋਇਆ।
ਨੈਕਸਟ ਡੇ ਵੀ।
ਹਾਂਜੀ।
ਨੈਕਸਟ ਡੇ ਅਗਲੀ ਦੁਕਾਨ ਤੇ ਘੁਮਾਰ ਮੰਡੀ ਓਸਵਾਲ ਵਾਲਿਆਂ ਦੇ।
ਕਿੰਨੀ ਕਿੰਨੀ ਕੀ ਜਗ੍ਹਾ ਤੇ ਚੋਰੀ ਕਰ ਚੁੱਕਾ ਹੈ ਚੋਰ ਬਦਮਾਸ਼?
ਉਹ ਆਹ ਲਗਾਤਾਰ ਹੀ ਆਹ ਸਮਝ ਲਓ ਵੀ ਸੋਮਵਾਰ, ਮੰਗਲਵਾਰ, ਬੁੱਧਵਾਰ, ਅੱਜ ਵੀਰਵਾਰ, ਚੌਥੇ ਦਿਨ ਯਾਨੀ ਲਗਾਤਾਰ ਹੀ ਉਹਨੇ ਅਲੱਗ-ਅਲੱਗ ਦੁਕਾਨਾਂ ਨੂੰ ਟਾਰਗੇਟ ਬਣਾ ਲਿਆ।
ਹਾਂਜੀ, ਇਹ ਪਤਾ ਲੱਗਿਆ ਕਿ ਕਿੰਨੇ ਕੁ ਜਾਣੇ ਚੋਰ ਸੀਗੇ, ਕੌਣ ਸੀਗਾ?
ਇਕੱਲਾ ਹੀ ਹੈ ਜੀ, ਇਕੱਲਾ ਹੀ ਹੈ ਐਕਟਿਵਾ ਤੇ। ਐਕਟਿਵਾ ਵੀ ਕਹਿੰਦੇ ਕੋਈ ਨੰਬਰ ਚੋਰੀ ਦੀ ਐਕਟਿਵਾ ਵੀ।
ਅੱਛਾ।
ਕੋਈ ਨਾ ਉਹਨੇ ਹੈਲਮਟ ਪਾਈ ਹੈ, ਨਾ ਮਾਸਕ ਲਾਈ ਹੈ। ਪੁਲਿਸ ਨੂੰ ਪਤਾ ਹੀ ਹੋ ਸਕਦਾ ਵਾ।
ਪਛਾਣ ਹੋ ਰਹੀ ਹੈ ਉਸ ਵਿਅਕਤੀ ਦੀ?
ਪਛਾਣ ਨੈਚੁਰਲੀ ਤਾਂ ਜਦ ਕੈਮਰਿਆਂ 'ਚ ਆ ਰਿਹਾ ਜੀ।
ਇਹ ਜਿਹੜੀ ਹੈ ਵਾਰਦਾਤ ਨੂੰ ਅੰਜਾਮ ਦਿੱਤਾ ਹੋਇਆ ਹੈ, ਇਹ ਕਿੰਨੇ ਵਜੇ ਦੀ ਗੱਲ ਹੋਣੀ ਹੈ?
ਇਹ ਦੁਪਹਿਰ ਦੀ ਪੂਰੀ ਸੜਕ ਚੱਲਦੀ ਆ, ਦੁਕਾਨਾਂ ਸਾਹਮਣੇ ਸਾਹਮਣੇ ਸਾਰੀਆਂ ਖੁੱਲੀਆਂ ਨੇ।
ਮਤਲਬ ਕਿ ਤੁਹਾਡਾ ਕਹਿਣਾ ਕਿ ਦਿਨ ਦਿਹਾੜੇ ਇੱਕ ਚੋਰ ਬਦਮਾਸ਼ ਜਿਹੜਾ ਕੀ ਹੈ ਬਾਤ।
ਪਹਿਲਾਂ ਐਕਟਿਵਾ ਚੱਕੀ ਗਈ ਸਾਡੀ ਉਰੋਂ।
ਅੱਛਾ।
ਐਕਟਿਵਾ ਚੱਕੀ ਗਈ ਇਦਾਂ ਹੀ।
ਹਾਂਜੀ।
ਐਕਟਿਵਾ ਕੋਲੋਂ ਚੱਕ ਕੇ ਲੈ ਗਿਆ।
ਹਾਂਜੀ।
ਹਾਂ, ਕਾਫੀ ਵਧੀ ਜਾਂਦਾ ਜੀ ਕੰਮ। ਪਿਛਲੇ ਥੋੜੇ ਦਿਨ ਪਹਿਲਾਂ ਪਿਛਲੀ ਗਲੀ ਚੋਂ ਚੱਕਿਆ ਗਿਆ, ਕਦੀ ਕੁਛ ਕਦੀ ਕੁਛ।
ਇਹ
ਕੈਮਰੇ ਜਗ੍ਹਾ ਜਗ੍ਹਾ ਲੱਗੇ ਹੋਣ ਦੇ ਬਾਵਜੂਦ ਵੀ ਕਿਸੇ ਨੂੰ ਡਰ ਭਾਈ ਨਹੀਂ ਹੈ ਜੀ, ਡਰ ਹੀ ਨਹੀਂ ਕਿਸੇ ਨੂੰ।
ਪੰਜਾਬ ਦਾ ਮਾਹੌਲ ਦੇਖ ਕਿੱਦਾਂ ਦਾ ਹੋ ਰਿਹਾ?
ਮਾਹੌਲ ਖਰਾਬ ਹੀ ਹੈ ਜੀ, ਖਰਾਬ ਹੀ ਹੈ ਜੀ।
ਭਾਜੀ,
Day by day, day by day.
ਕਿਹੜੀ ਕਿਹੜੀ ਦੁਕਾਨ ਹੈ ਤੇ ਕਿੱਥੇ ਚੋਰੀ ਹੋਈ ਹੈ?
ਮੇਰੀ ਖੁਦ ਦੁਕਾਨ ਹੈ ਜੀ, ਹੈਂਡਲੂਮ ਦੀ ਦੁਕਾਨ ਹੈ ਜੀ।
ਕਾਹਦੀ ਦੁਕਾਨ ਹੈ? ਅੱਛਾ ਜੀ।
ਮੰਗਲਵਾਰ 2:30 ਵਜੇ ਦੁਪਹਿਰੇ ਮੈਂ ਲੰਚ ਕਰਨ ਲਈ ਅੰਦਰ ਗਿਆ ਸੀ।
ਹੂੰ ਹੂੰ
ਮੇਰੀ ਮਦਰ ਦੁਕਾਨ ਤੇ ਬੈਠੇ ਸੀਗੇ। ਇੱਕ ਬੰਦਾ ਐਕਟਿਵਾ ਤੇ ਆਇਆ,
ਹੂੰ
ਐਕਟਿਵਾ ਲਗਾ ਕੇ ਉਹਨੇ ਇੱਕ ਇੱਕ ਕਰਕੇ ਚਾਰ ਰਜਾਈਆਂ ਐਕਟਿਵਾ ਤੇ ਰੱਖ ਕੇ ਲੈ ਕੇ ਗਿਆ।
ਹੂੰ ਹੂੰ ਹੂੰ
ਸਾਡੇ ਖੁਦ ਕੈਮਰੇ ਲੱਗੇ ਹੋਏ ਆ, ਅਸੀਂ ਉਸ ਕੈਮਰੇ ਨਾਲ ਉਹਦਾ ਨੰਬਰ ਟਰੇਸ ਕੀਤਾ।
ਹੂੰ
ਨੰਬਰ ਟਰੇਸ ਕਰਕੇ ਪੁਲਿਸ ਨੂੰ ਕੰਪਲੇਂਟ ਦਿੱਤੀ।
ਹੂੰ
ਪੁਲਿਸ ਨੇ ਕੰਪਲੇਂਟ ਲਿਖਣ ਤੋਂ ਬਾਅਦ ਪਤਾ ਕਰਾਇਆ ਕਿ ਉਹ ਐਡਰੈਸ ਮਾਡਲ ਟਾਊਨ ਏਰੀਆ ਦਾ ਨਿਕਲਿਆ।
ਹੂੰ
ਜਿਸ ਟਾਈਮ ਅਸੀਂ ਮਾਡਲ ਟਾਊਨ ਏਰੀਆ ਵਿੱਚ ਜਾ ਕੇ ਉਸ ਐਡਰੈਸ ਤੇ ਵੈਰੀਫਿਕੇਸ਼ਨ ਕੀਤੀ ਤਾਂ ਉਸ ਬੰਦੇ ਦੀ ਵੀ ਐਕਟਿਵਾ ਚੋਰੀ ਹੋਈ ਹੋਈ ਸੀ।
ਹੂੰ
2 ਤਰੀਕ ਨੂੰ ਐਕਟਿਵਾ ਚੋਰੀ ਹੋਈ ਹੋਈ ਉਹਨਾਂ ਦੀ, ਉੱਥੋਂ ਉਹਨਾਂ ਦੀ FIR model town area ਵਿੱਚ ਲਿਖਾਈ ਹੋਈ ਹੈ।
ਹੂੰ
ਸੇਮ ਉਹੀ ਬੰਦਾ ਸੇਮ ਐਕਟਿਵਾ ਤੇ ਆਰਤੀ ਚੌਂਕ 'ਚ ਕਾਰਵਾਈ ਵਾਰਦਾਤ ਕਰ ਰਿਹਾ।
ਹੂੰ ਤੇ
Next.
ਨੈਕਸਟ ਡੇ ਉਹੀ ਆਦਮੀ ਉਹੀ ਐਕਟਿਵਾ ਤੇ ਉਹੀ ਟਾਈਮ ਤੇ ਆਰਤੀ ਚੌਂਕ 'ਚ ਫਿਰ ਉਹੀ ਕਾਰਵਾਈ ਵਾਰਦਾਤ ਕਰ ਰਿਹਾ।
ਹੂੰ
ਅੱਜ ਸਵੇਰੇ 9:15 ਵਜੇ ਵਰਿੰਦਾਵਨ ਰੋਡ ਤੇ ਉਹੀ ਬੰਦਾ ਐਕਟਿਵਾ ਤੇ ਸੇਮ ਐਕਟਿਵਾ ਤੇ ਸੇਮ ਸਟਾਈਲ ਨਾਲ ਚੋਰੀ ਕਰ ਰਿਹਾ।
ਉਹ ਕਾਹਦੀਆਂ ਦੁਕਾਨਾਂ 'ਚ ਚੋਰੀਆਂ ਕੀਤੀਆਂ? ਕਿਹੜੀ ਦੁਕਾਨਾਂ, ਕੀ ਹੈ ਕੀ ਉਹਦੀ?
ਸਾਡੀ ਹੈਂਡਲੂਮ ਦੀ ਦੁਕਾਨ ਹੈ, ਆਰਤੀ ਚੌਂਕ 'ਚ ਸੇਮ ਹੈਂਡਲੂਮ ਦੁਕਾਨ ਹੈ।
ਹੂੰ
ਤੀਸਰੀ ਦੁਕਾਨ ਕਰਿਆਨੇ ਦੀ ਦੁਕਾਨ ਹੈ, ਉੱਥੋਂ ਆਟੇ ਦੀ ਥੈਲੀਆਂ ਚੱਕੀਆਂ ਗਈਆਂ।
ਹੂੰ ਹੂੰ
ਵੀਡੀਓ ਉਹਨਾਂ ਦੇ ਵੀ CCTV ਕੈਮਰੇ ਵਿੱਚ ਆਈ ਹੈ।
ਹੂੰ
ਉਹ ਬੰਦੇ ਨੇ ਨਾ ਮਾਸਕ ਲਗਾਇਆ, ਨਾ ਉਹਨੇ ਕੋਈ ਹੈਲਮਟ ਪਾਇਆ, ਨਾ ਹੀ ਕੋਈ ਉਹਨੂੰ ਕਿਸੇ ਚੀਜ਼ ਦਾ ਡਰ ਹੈ।
ਹੂੰ
ਸੇਮ ਕੰਟੀਨਿਊ 3-4 ਦਿਨ ਤੋਂ ਲਗਾਤਾਰ, ਜੋ ਸਾਨੂੰ ਹਜੇ ਤੱਕ ਪਤਾ ਲੱਗਾ ਹੈ ਕਿ 3 ਤੋਂ 4 ਚੋਰੀਆਂ ਤਾਂ ਹੋ ਚੁੱਕੀਆਂ, ਬਾਕੀ ਪਤਾ ਨਹੀਂ ਕਿੰਨੀਆਂ ਕਰ ਚੁੱਕਾ ਉਹ।
ਹੂੰ ਹੂੰ ਹੂੰ
ਯਾਨੀ ਉਹਨੂੰ ਪੁਲਿਸ ਦਾ ਇੰਨਾ ਵੀ ਡਰ ਨਹੀਂ ਹੈ ਕਿ ਉਹ ਸ਼ਹਿਰ ਦੇ ਵਿੱਚ 4-5 ਕਿਲੋਮੀਟਰ ਦੇ ਵਿੱਚ ਏਰੀਏ ਵਿੱਚ ਹੀ ਉਹ ਐਕਟਿਵਾ ਚੋਰੀ ਕਰਕੇ ਵਾਰਦਾਤਾਂ ਕਰ ਰਿਹਾ।
ਹੂੰ
ਅਸੀਂ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ, ਮਗਰ ਪੁਲਿਸ ਵੱਲੋਂ ਹਜੇ ਸਾਨੂੰ ਕੋਈ ਵੀ ਰਿਸਪੌਂਸ ਨਹੀਂ ਮਿਲਿਆ।
ਹਾਂਜੀ ਭਾਜੀ, ਕੁਝ ਚੰਦ ਕਦਮਾਂ ਤੇ ਘੁਮਾਰ ਮੰਡੀ ਚੌਂਕੀ ਵੀ ਪੈਂਦੀ ਹੈ, ਕੋਈ ਇਤਲਾਹ ਕੋਈ ਵਗੈਰਾ ਪੁਲਿਸ ਮੌਕੇ ਤੇ ਆਈ ਹੋਈ?
ਹਾਂਜੀ, ਅਸੀਂ ਉੱਥੇ ਇਤਲਾਹ ਦਿੱਤੀ ਹੈ ਜੀ, ਪੁਲਿਸ ਮੌਕੇ ਤੇ ਆਈ ਸੀਗੀ।
ਹੂੰ
ਸਾਡੇ ਹੀ CCTV ਕੈਮਰੇ ਉਹਨਾਂ ਨੇ ਦੇਖੇ ਹੈ, CCTV ਕੈਮਰੇ ਤੋਂ ਥਰੂ ਹੀ ਉਹਨਾਂ ਨੇ ਕਾਰਵਾਈ ਅੱਗੋਂ ਸ਼ੁਰੂ ਕੀਤੀ ਹੈ, ਮਗਰ ਸਾਨੂੰ ਹਜੇ ਤੱਕ ਕੋਈ ਰਿਸਪੌਂਸ ਨਹੀਂ ਆਇਆ।
ਹੂੰ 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 ਕੋਈ ਮਤਲਬ ਕਿ ਪੁਲਿਸ ਨਾਲ ਗੱਲਬਾਤ ਕਰਕੇ ਤੁਸੀਂ ਕੋਈ ਰਿਸਪੌਂਸ, ਕੋਈ ਮਾਮਲਾ ਦਰਜ ਕੀਤਾ ਪੁਲਿਸ ਨੇ?
ਹਾਂਜੀ, ਪੁਲਿਸ ਨੇ ਮਾਮਲਾ ਜ਼ਰੂਰ ਦਰਜ ਕੀਤਾ। ਅਸੀਂ ਪੁਲਿਸ ਨੂੰ ਇਹੀ ਕਿਹਾ ਸੀਗਾ ਕਿ ਤੁਸੀਂ ਜੋ ਆਰਤੀ ਚੌਂਕ ਦੇ ਵਿੱਚ ਕੈਮਰੇ ਲੱਗੇ ਆ ਉਹਨਾਂ ਨੂੰ ਖੁਲਾਇਆ ਜਾਵੇ, ਦੇਖਿਆ ਜਾਵੇ ਉਹ ਕਿਸ ਥਰੂ ਆਇਆ, ਕਿੱਧਰੋਂ ਗਿਆ, ਮਗਰ ਸਾਨੂੰ ਹਜੇ ਤੱਕ ਕੋਈ ਰਿਸਪੌਂਸ ਨਹੀਂ ਮਿਲਿਆ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਹਾਂਜੀ, ਆਰਤੀ ਚੌਂਕ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਲਗਾਤਾਰ ਜਿਹੜਾ ਕਿ ਇੱਕ ਬਦਮਾਸ਼, ਜਿਹੜਾ ਕਿ ਚੋਰ ਬਦਮਾਸ਼ ਵਾਰਦਾਤ ਨੂੰ ਅੰਜਾਮ ਦੇ ਰਿਹਾ, ਕੰਬਲ ਵਗੈਰਾ ਚੱਕ ਕੇ ਲੈ ਗਿਆ ਸ਼ਰੇਆਮ ਬਾਹਰੋਂ।
ਇਹ ਤਾਂ ਦਿਨ ਦਿਹਾੜੇ ਕੰਮ ਹੋਇਆ ਜੀ, 2:32 ਮਿੰਟ ਤੇ ਚੋਰੀ ਹੋਈ ਹੈ। ਹੁਣ ਅਸੀਂ ਅੰਦਰ ਦੁਕਾਨ ਦੇ ਅੰਦਰ ਬਿਜੀ ਹਾਂ, ਸਾਡੇ ਕੋਲ ਕਸਟਮਰ ਹੈ, ਬੰਦਾ ਬਾਹਰ ਤੇ ਨਿਗਾਹ ਰੱਖੂਗਾ ਨਹੀਂ ਬਾਰ-ਬਾਰ। ਉਧਰੋਂ ਲੰਚ ਟਾਈਮ ਸੀਗਾ, ਮੁੰਡੇ ਸਾਰੇ ਰੋਟੀ ਖਾਣ ਗਏ ਹੋਏ ਸੀਗੇ। ਹੁਣ ਅੰਦਰ ਦੋ ਤਿੰਨ ਗਾਹਕ ਸਾਡੇ ਕੋਲ, ਅਸੀਂ ਅਟੈਂਡ ਕਰਦੇ ਪਏ ਹਾਂ, ਇਹ ਤਾਂ ਹਨੇਰਗਰਦੀ ਛਾਈ ਪਈ ਹੈ। ਇਹ ਤਾਂ ਗੌਰਮੈਂਟ 'ਚ ਜਾਂ ਪ੍ਰਸ਼ਾਸਨ ਨੂੰ ਚਾਹੀਦਾ ਨੱਥ ਪਾਣੀ ਚਾਹੀਦੀ ਇਹ ਚੀਜ਼ ਤੇ।
ਕੀ ਲੱਗਦਾ ਜਿਹੜੀ ਸਰਕਾਰ, ਮੌਜੂਦਾ ਸਰਕਾਰ, ਆਪ ਸਰਕਾਰ ਆਈ ਹੈ, ਕਿ ਉਹਨੂੰ ਇਹ ਬਦਮਾਸ਼ਾਂ ਨੂੰ ਕਿਉਂ ਨਹੀਂ ਕਾਬੂ ਕਰ ਪਾ ਰਹੀ ਪੰਜਾਬ ਪੁਲਿਸ? ਕੀ ਇਹ ਪੰਜਾਬ ਪੁਲਿਸ ਦੇ ਅੱਖਾਂ ਤੇ ਪੱਟੀ ਬੰਨੀ ਹੋਈ ਹੈ?
ਇਹ ਪਤਾ ਗੱਲ ਕੀ, ਦੇਖੋ ਜੀ, ਉਹਨਾਂ ਨੂੰ ਹੁਣ ਪ੍ਰਸ਼ਾਸਨ ਨੂੰ ਇਹ ਚਾਹੀਦਾ, ਜਿਵੇਂ ਆਰਤੀ ਚੌਂਕ ਹੈ, ਆਰਤੀ ਚੌਂਕ ਦੇ ਵਿੱਚ ਮੁਲਾਜ਼ਮ ਨੂੰ ਡਿਊਟੀ ਚਾਹੀਦੀ ਚਾਹੀਦੀ ਇਹਨਾਂ ਨੂੰ। ਦੋ ਤੋਂ ਤਿੰਨ ਮੁਲਾਜ਼ਮ ਖੜੇ ਹੋਣ ਤਾਂ ਦਹਿਸ਼ਤ ਪੈਂਦੀ ਭਾਜੀ।
ਹਾਲਾਂਕਿ ਚੰਦ ਕਦਮ ਦੂਰੀ ਤੇ ਇੱਕ ਟ੍ਰੈਫਿਕ ਵਾਲੇ ਵੀ ਖੜੇ ਹੁੰਦੇ ਨੇ।
ਹੁਣ ਟ੍ਰੈਫਿਕ ਵਾਲੇ ਤਾਂ ਪਰਲੇ ਚੌਂਕ ਪਾਰ ਖੜੇ ਹੁੰਦੇ ਨੇ ਜੀ, ਉਦੋਂ ਉਹਨਾਂ ਨੇ ਆਪਣੀ ਡਿਊਟੀ ਕਰਨੀ ਹੈ। ਜਿਹੜੇ ਹੁਣ ਆਪਣੇ ਆਪਣੇ ਚੌਂਕੀ ਦੇ ਇੰਚਾਰਜ ਹੈਗੇ ਜਾਂ ਉਹਨਾਂ ਨੂੰ ਚਾਹੀਦਾ ਦੋ ਮੁਲਾਜ਼ਮ ਖੜੇ ਹੋਣ, ਪੀਸੀਆਰ ਵਾਲੇ ਖੜੇ ਹੋਣ, ਦੋ ਜਾਂ ਤਿੰਨ ਬੰਦੇ, ਉਹਦੇ ਨਾਲ ਬਹੁਤ ਚੀਜ਼ ਦਾ ਫਰਕ ਪੈਂਦਾ ਹੈਗਾ। ਠੀਕ ਹੈ ਨਾ? ਅਸੀਂ ਹੁਣ ਅੰਦਰ ਹੋਣੇ ਆ, ਸਾਨੂੰ ਕੀ ਪਤਾ ਲੱਗਣਾ ਬਾਹਰੋਂ ਅਗਲਾ ਚੀਜ਼ ਸਾਡੀ ਚੱਕ ਕੇ ਲੈ ਗਿਆ। ਉਹ ਤਾਂ ਮਿੰਟ ਲੱਗਿਆ ਸੀ, ਗਾਹਕ ਨੂੰ ਰਜਾਈ ਦਿੱਤੀ, ਦੂਜੀ ਪੈਕ ਕਰਾ ਕੇ ਬਾਹਰ ਰੱਖੀ ਹੈ ਤੇ ਮਿੰਟ 5 ਨਹੀਂ ਬੀਤੇ ਹੋਣੇ ਗਿਣਤੀ ਦੇ, ਨਾਲ ਹੀ ਰਜਾਈ ਗਾਇਬ ਹੋ ਗਈ ਹੈ। ਦੱਸੋ।
ਹਾਲਾਂਕਿ 3 ਤੋਂ 4 ਮਿੰਟ ਲੱਗੇ ਉਸ ਚੋਰ ਬਦਮਾਸ਼ ਨੂੰ ਇਹ ਸਮਾਨ ਗਾਇਬ ਕਰਨ ਦੇ ਵਿੱਚ। ਇਹ ਤਸਵੀਰਾਂ ਨੇ ਦੁਕਾਨ ਦੀਆਂ, ਜਿੱਥੇ ਕਿ ਇੱਕ ਚੋਰ ਬਦਮਾਸ਼ ਇਕੱਲਾ ਹੀ ਆਂਦਾ ਹੈ ਐਕਟਿਵਾ ਸਵਾਰ ਤੇ, ਤੇ ਚਾਰ ਪੰਜ ਕੰਬਲ ਨੂੰ ਲੈ ਕੇ ਫਰਾਰ ਹੋ ਜਾਂਦਾ ਵਾ। ਹਾਲਾਂਕਿ ਆਰਤੀ ਚੌਂਕ ਦੇ ਵਿੱਚ ਇੱਕ ਹੋਰ ਦੁਕਾਨ ਹੈ ਹੈਂਡਲੂਮ ਦੀ, ਉੱਥੋਂ ਵੀ ਜਿਹੜਾ ਕੀ ਹੈ ਚੋਰ ਇਸ ਤਰ੍ਹਾਂ ਹੀ ਜਿਹੜਾ ਕੀ ਹੈ ਚੋਰੀ ਕਰਕੇ ਮੌਕੇ ਤੋਂ ਫਰਾਰ ਹੋ ਜਾਂਦਾ ਵਾ। ਇਸ ਤੋਂ ਬਾਅਦ ਜਿਹੜਾ ਕਿ ਇੱਕ ਵਰਿੰਦਾਵਨ ਰੋਡ ਤੇ ਕਰਿਆਨੇ ਦੀ ਦੁਕਾਨ ਜਿਹੜੀ ਦੱਸੀ ਜਾ ਰਹੀ ਸੀਗੀ, ਉਸ ਤੇ ਵੀ ਜਿਹੜਾ ਕੀ ਹੈ ਇਦਾਂ ਹੀ ਆਟੇ ਦੀ ਬੋਰੀਆਂ, ਜਿਨ੍ਹਾਂ ਮੁਤਾਬਿਕ ਇਹਨਾਂ ਵੱਲੋਂ ਦੱਸਿਆ ਜਾ ਰਿਹਾ, ਇਹਨਾਂ ਮੁਤਾਬਿਕ ਵੱਲੋਂ ਦੱਸਿਆ ਜਾ ਰਿਹਾ ਕਿ ਆਟੇ ਦੀ ਬੋਰੀਆਂ ਲੈ ਕੇ ਫਰਾਰ ਹੋ ਜਾਂਦਾ ਹੈ। ਇਸ ਤਰ੍ਹਾਂ ਹੀ ਜਿਹੜਾ ਕੀ ਹੈ ਇੱਕ ਹੀਰੋ ਬੇਕਰੀ ਚੌਂਕ ਤੇ ਜਿਹੜਾ ਕਿ ਇੱਕ ਟੀਚਰ ਦੇ ਵੱਲੋਂ ਆਪਣੇ ਘਰ ਜਾ ਰਹੀ ਸੀਗੀ ਤੇ ਉਸ ਤੋਂ ਬਾਅਦ ਜਿਹੜਾ ਕਿ ਇੱਕ ਚੋਰ ਬਦਮਾਸ਼ ਦੋ ਬਾਈਕ ਸਵਾਰ ਤੇ ਆਉਂਦੇ ਨੇ, ਉਹਨਾਂ ਦੀ ਚੈਨੀਆਂ ਖੋਹ ਕੇ ਲੈ ਜਾਂਦੇ ਨੇ। ਤਾਂ ਇਹ ਲਗਾਤਾਰ ਵਾਰਦਾਤਾਂ ਪੰਜਾਬ ਦੇ Ludhiana ਦੇ ਵਿੱਚ ਵਧੀਆਂ ਹੀ ਨਜ਼ਰ ਆਉਂਦੀਆਂ। ਹਾਲਾਂਕਿ ਲੁਧਿਆਣਾ ਸ਼ਹਿਰ ਇੱਕ ਮਹਾਨਗਰ ਸ਼ਹਿਰ ਹੈ, ਜਿੱਥੇ ਕਿ ਵਪਾਰ ਜਿਹੜਾ ਕੀ ਹੈ ਇੰਡਸਟਰੀ ਹੱਬ ਹੈ ਇਹ ਲੁਧਿਆਣਾ, ਜਿੱਥੇ ਕਿ ਲਗਾਤਾਰ ਲੁੱਟਾਂ ਖੋਹਾਂ ਵਾਰਦਾਤਾਂ ਜਿਹੜੇ ਕਿ ਬਦਮਾਸ਼ ਅੰਜਾਮ ਦਿੰਦੇ ਆ ਰਹੇ ਨੇ ਤੇ ਸੀਸੀਟੀਵੀ 'ਚ ਵੀ ਤਸਵੀਰਾਂ ਜਿਹੜੀ ਕੀ ਹੈ ਕੈਦ ਹੋਈਆਂ ਨੇ ਤੇ ਪੁਲਿਸ ਵੀ ਜਿਹੜੀ ਕੀ ਹੈ ਅੱਖਾਂ ਕੁੰਭਕਰਨ ਨੀਂਦ ਜਿਹੜੀ ਕਿ ਸੁੱਤੀ ਹੋਈ ਹੈ। ਹਾਲਾਂਕਿ ਇਹਨਾਂ ਦੇ ਵੱਲੋਂ ਕੰਪਲੇਂਟ ਵੀ ਜਿਹੜੀ ਕੀ ਹੈ ਦਰਜ ਕਰਾਈ ਗਈ ਹੈ ਤੇ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਵਿੱਚ ਪੁਲਿਸ ਉਸ ਆਰੋਪੀ ਨੂੰ, ਉਸ ਦੋਸ਼ੀ ਨੂੰ, ਉਸ ਚੋਰ ਬਦਮਾਸ਼ ਨੂੰ ਕਿੰਨੀ ਕੁ ਜਲਦ ਗ੍ਰਿਫਤਾਰ ਕਰਦੀ ਹੈ ਤੇ ਇਹਨਾਂ ਦਾ ਸਮਾਨ ਕਿੰਨੀ ਕੁ ਜਲਦ ਵਾਪਸ ਲੌਟਦਾ ਵਾ। ਜੀ, ਜਦੋਂ ਚੋਰ ਬਦਮਾਸ਼ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦੇ ਗਿਆ, ਤੁਸੀਂ ਇੱਥੇ ਬੈਠੇ ਸੀ ਉਦੋਂ?
ਇਸ ਜਗ੍ਹਾ ਤੇ ਬੈਠੀ ਸੀ ਸਿਰਹਾਣੇ ਕੋਲ।
ਅੱਛਾ ਜੀ।
ਉਸ ਟਾਈਮ ਬੈਠੀ ਸੀ, ਪਰ ਮੈਨੂੰ ਪਤਾ ਨਹੀਂ ਲੱਗਿਆ। ਅੱਗੋਂ ਗੱਦਾ ਖੜਾ ਸੀਗਾ ਤੇ ਕੁੜੀ ਤੰਗ ਕਰਦੀ ਪਈ ਸੀ, ਮੈਂ ਇਹਨੂੰ ਲੈ ਕੇ ਬੈਠੀ ਸੀ। ਜਿਸ ਟਾਈਮ ਇਹਨੇ ਚੌਥੀ ਰਜਾਈ ਚੱਕੀ ਹੈ ਨਾ, ਉਸ ਟਾਈਮ ਮੈਂ ਬਾਹਰ ਨਿਕਲੀ, ਪਰ ਉਹ ਭੱਜ ਚੁੱਕਾ ਸੀ। ਅੱਛਾ। ਉਸ ਟਾਈਮ ਮੈਂ ਬਾਹਰ ਨਿਕਲੀ।
ਕਿੰਨੇ ਵਜੇ ਦੀ ਘਟਨਾ ਹੋਣੀ ਹੈ?
ਇਹ ਪੂਰੇ 2:30 ਵਜੇ ਦਾ ਟਾਈਮ ਸੀ।
2:30 ਵਜੇ ਦਾ ਟਾਈਮ ਸੀ।
ਹਾਂਜੀ।
ਆਂਟੀ, ਕਿਸ ਤਰ੍ਹਾਂ ਦੇ ਦਿਓ ਕਿ ਮਾਲ ਰੱਖਣਾ ਬਾਹਰ ਸੇਫ ਹੈ ਜਾਂ ਅਨਸੇਫ ਹੈ?
ਅਨਸੇਫ ਹੈ। ਪਹਿਲੇ ਜੇ ਰੱਖਦੇ ਸੀ, ਪਹਿਲੇ ਸ਼ੁਰੂ ਤੋਂ ਰੱਖਦੇ ਆ, ਪਰ ਇੰਨਾ ਅੱਜ ਕੱਲ੍ਹ ਨਹੀਂ ਅਨੇਰ ਚੱਪੇ ਹੋਏ ਕਿ ਉਹਨੇ ਇਤਨੀ ਬਦਮਾਸ਼ੀ ਕੀਤੀ ਹੈ। ਪਰ ਇੱਕ ਚੱਕ, ਦੋ ਚੱਕ, ਇਹਨੇ ਚਾਰ ਰਜਾਈਆਂ ਚੱਕੀਆਂ ਵਿੱਚ ਦਬਾ ਦਬ ਕੇ ਬੜੇ ਆਰਾਮ ਨਾਲ ਰੱਖੀਆਂ।
ਕਿੰਨਾ ਕੁ ਨੁਕਸਾਨ ਹੋ ਗਿਆ ਹੋਊਗਾ?
ਨੁਕਸਾਨ ਹੈਗਾ 6000 ਦਾ। ਇਹ ਤਾਂ ਬਹੁਤ ਮਾੜੀ ਗੱਲ ਹੈ। ਕਦੇ ਦੁਕਾਨ ਤੇ ਗਾਹਕ ਆਇਆ, ਕਦੇ ਨਾ ਆਇਆ, ਪਰ ਚੋਰੀ 6000 7000 ਇੱਕ ਟਾਈਮ ਬਰਦਾਸ਼ਤ ਕਰਨੀ ਮੁਸ਼ਕਲ ਹੈ। ਹੁਣ ਇਹ ਦੇਖੋ ਬਈ ਹੁਣ ਇਹਨਾਂ ਦਾ ਕੋਈ ਹੱਲ ਕਰੋ ਜਿਵੇਂ ਹੋ ਸਕਦਾ ਹੈ।
ਜੁੜੇ ਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।